ਅੱਜ ਬਾਅਦ ਦੁਪਹਿਰ ਹੁਸ਼ਿਆਰਪੁਰ-ਚੰਡੀਗੜ੍ਹ ਮਾਰਗ ਤੇ ਪੈਂਦੇ ਅੱਡਾ ਚੱਗਰਾਂ ਨਜ਼ਦੀਕ ਵਾਪਰੇ ਇੱਕ ਬੇਹੱਦ ਦਰਦਨਾਕ ਸੜਕ ਹਾਦਸੇ ਵਿੱਚ 70 ਸਾਲ ਦੇ ਬਜ਼ੁਰਗ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਸਤਨਾਮ ਸਿੰਘ ਪੁੱਤਰ ਜੀਵਨ ਸਿੰਘ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਜੱਲੋਵਾਲ ਦਾ ਰਹਿਣ ਵਾਲਾ ਸੀ ਤੇ ਗੱਡੀ 'ਚ ਸਵਾਰ ਹੋ ਕੇ ਚੱਬੇਵਾਲ ਵੱਲ ਨੂੰ ਜਾ ਰਿਹਾ ਸੀ ਤੇ ਇਸ ਦੌਰਾਨ ਸਾਹਮਣੇ ਤੋਂ ਆ ਰਹੀ ਇੱਕ ਬੇਹੱਦ ਤੇਜ਼ ਰਫ਼ਤਾਰ ਬੱਸ ਨੇ ਉਸ ਦੀ ਗੱਡੀ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਗੱਡੀ ਚਾਲਕ ਸਤਨਾਮ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਹਾਦਸੇ ਤੋਂ ਬਾਅਦ ਕਾਰ ਚਾਲਕ ਦੀ ਮ੍ਰਿਤਕ ਦੇਹ ਵੇਖ ਕੇ ਹਰ ਇੱਕ ਵਿਅਕਤੀ ਦੀ ਰੂਹ ਕੰਬ ਉੱਠੀ। ਜਾਣਕਾਰੀ ਦਿੰਦਿਆਂ ਇਹ ਬੱਸ ਵਿੱਚ ਸਵਾਰ ਜਲੰਧਰ ਦੇ ਰਹਿਣ ਵਾਲੇ ਇੱਕ ਰਾਹੁਲ ਨਾਮ ਦੇ ਵਿਅਕਤੀ ਨੇ ਦੱਸਿਆ ਕਿ ਉਹ ਸੈਲਾ ਖੁਰਦ ਤੋਂ ਬੱਸ ਵਿੱਚ ਚੜ੍ਹਿਆ ਸੀ ਤੇ ਪਹਿਲਾਂ ਉਹ ਅੱਗੇ ਵਾਲੀ ਸੀਟ ਤੇ ਬੈਠਿਆ ਹੋਇਆ ਸੀ ਤੇ ਡਰਾਈਵਰ ਬੱਸ ਨੂੰ ਬਹੁਤ ਹੀ ਜ਼ਿਆਦਾ ਓਵਰ ਸਪੀਡ ਨਾਲ ਚਲਾ ਰਿਹਾ ਸੀ ਤੇ ਉਸ ਵੱਲੋਂ ਬੱਸ ਦੇ ਡਰਾਈਵਰ ਨੂੰ ਟੋਕਿਆ ਵੀ ਗਿਆ ਸੀ ਤੇ ਜਦੋਂ ਉਹ ਨਹੀਂ ਮੰਨਿਆ ਤਾਂ ਉੱਠ ਕੇ ਪਿਛਲੀ ਸੀਟ ਤੇ ਜਾ ਬੈਠਿਆ। ਦੂਜੇ ਪਾਸੇ ਮੌਕੇ ਤੇ ਪਹੁੰਚੇ ਥਾਣਾ ਚੱਬੇਵਾਲ ਦੇ ਐਸਐਚਓ ਅਜੈਬ ਸਿੰਘ ਦਾ ਕਹਿਣਾ ਕਿ ਇਸ ਹਾਦਸੇ 'ਚ ਕਾਰ ਚਾਲਕ ਦੀ ਗਲਤੀ ਹੈ, ਕਿਉਂਕਿ ਲੋਕਾਂ ਦੇ ਦੱਸਣ ਮੁਤਾਬਕ ਉਹ ਟਰਾਲੀਆਂ ਨੂੰ ਕ੍ਰਾਸ ਕਰ ਰਿਹਾ ਸੀ, ਜਦਕਿ ਬੱਸ ਸਾਹਮਣੇ ਤੋਂ ਆਪਣੇ ਰਾਹ ਤੇ ਆ ਰਹੀ ਸੀ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਦੇਹ ਨੂੰ ਸਿਵਲ ਹਸਪਤਾਲ 'ਚ ਪਹੁੰਚਾਇਆ ਗਿਆ ਹੈ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਕੀ ਨਾ ਭਾਜੀ?
ਮੇਰਾ ਰਾਹੁਲ ਆ ਜੀ।
ਕਿੱਥੋਂ ਆਏ ਹੋ ਤੁਸੀਂ?
ਮੈਂ ਸੈਲੇ ਤੋਂ ਬੈਠਾ ਸੀ ਜੀ।
ਇਹ ਬੱਸ ਕਿੱਥੋਂ ਤੋਂ ਕਿੱਥੇ ਜਾ ਰਹੀ ਸੀ?
ਇਹ ਹੁਸ਼ਿਆਰਪੁਰ ਜਾਣਾ ਸੀ, ਹੁਸ਼ਿਆਰਪੁਰ ਦੀ ਟਿਕਟ ਲਈ ਤੇ ਇਹਨੂੰ ਬਹੁਤ ਤੇਜ਼ ਡਰਾਈਵਰ ਬੱਸ ਚਲਾਉਂਦਾ ਪਿਆ। ਇਹਨੂੰ ਕਿਹਾ ਵੀ ਸੀ ਵੀ ਹੌਲੀ ਚਲਾ ਲਾ, ਇੱਕ ਵਾਰੀ ਕਿਹਾ, ਬਹੁਤ ਤੇਜ਼ ਸੀਗਾ ਬੱਸ ਵਾਲਾ।
ਤੁਹਾਡੇ ਕਿੱਥੇ ਸੱਟ ਲੱਗੀ ਹੈ?
ਮੇਰੀ ਇਹ ਲੱਤ ਟੁੱਟ ਗਈ ਆ, ਦੇਖੋ ਇਹ ਤਾਂ ਸਿੱਧਾ ਪੈਪ ਇੱਥੇ ਵੱਜਾ ਆਹ ਚੀਜ਼ ਤੇ, ਹੁਣ ਲੱਤ ਨਹੀਂ ਚੱਲਦੀ ਆ।
ਕਿ ਤੁਸੀਂ ਕਹਿ ਰਹੇ ਸੀ ਵਾਰ-ਵਾਰ ਕਿ ਬੱਸ ਵਾਲੇ ਨੂੰ ਹੋਲੀ?
ਬਾਰ ਬਾਰ ਇੱਕ ਵਾਰੀ ਮੈਂ ਕਿਹਾ, ਬਹੁਤ ਤੇਜ਼ ਸੀਗਾ ਬੱਸ ਵਾਲਾ, ਮੈਂ ਫਿਰ ਸੀਟ ਛੱਡ ਕੇ ਪਿੱਛੇ ਆ ਗਿਆ ਇਸੇ ਕਰਕੇ।
ਤੁਸੀਂ ਪਹਿਲਾਂ ਮੋਹਰਲੀ ਸੀਟ ਤੇ ਬੈਠੇ ਸੀ?
ਪਹਿਲੋਂ ਅੱਗੇ ਬੈਠਾ ਸੀ, ਫਿਰ ਪਿੱਛੇ ਆ ਗਿਆ ਸੀ।
ਕੀ ਹੁਣ ਮੌਕੇ ਤੇ ਡਰਾਈਵਰ ਇੱਥੋਂ ਦੌੜ ਗਿਆ?
ਪਤਾ ਨਹੀਂ ਜੀ, ਇੱਕਦਮ ਧਮਾਕਾ ਹੋਇਆ, ਬੱਚੇ ਸੀ ਪਿੱਛੇ ਨਾਲ ਛੋਟੇ ਛੋਟੇ ਬੈਠੇ ਸਾਰੇ, ਉਹ ਅੱਗੇ ਪਤਾ ਨਹੀਂ ਕੀ ਹੁਣ ਬੰਦੇ ਮਰ ਮੁਰ ਗਏ ਵਿਚਾਰੇ।
ਹੁਣ ਤੁਹਾਡੀ ਸਿਹਤ ਕਿੱਦਾਂ, ਠੀਕ ਹੈ?
ਹਾਂਜੀ, ਠੀਕ ਹੈ ਜੀ, ਲੱਤ ਤਾਂ ਬਸ ਹੋਈ ਹੈ, ਫ੍ਰੈਕਚਰ ਹੋ ਗਿਆ ਉਹਦਾ।
ਕਿੱਥੇ ਦੇ ਰਹਿਣ ਵਾਲੇ ਹੋ? ਕੀ ਨਾਮ ਹੈ ਤੁਹਾਡਾ?
ਮੈਂ ਜਲੰਧਰ ਦਾ ਰਹਿਣ ਵਾਲਾ ਜੀ, ਰਾਹੁਲ ਆ ਜੀ ਮੇਰਾ ਨਾਮ, ਜਲੰਧਰ ਦਾ ਜੀ।
ਕੀ ਨਾਮ ਹੈ ਤੁਹਾਡਾ? ਕਿੱਥੇ ਦੇ ਰਹਿਣ ਵਾਲੇ? ਜੀ ਸਰ, ਅੱਜ ਇੱਕ ਇੱਥੇ ਜੱਟਪੁਰ ਦੇ ਕੋਲ ਐਕਸੀਡੈਂਟ ਹੋਇਆ ਹੈ ਤੇ ਵਿਅਕਤੀ ਦੀ ਮੌਤ ਹੋ ਗਈ। ਕਿੱਥੇ ਦਾ ਰਹਿਣ ਵਾਲਾ ਸੀ ਤੇ ਕੀ ਨਾਮ ਉਹਦਾ?
ਇਹ ਸਤਨਾਮ ਸਿੰਘ ਸਨ of Jeevan Singh, ਇਹ ਪਿੰਡ ਜੱਲੋਵਾਲੀ ਦਾ ਰਹਿਣ ਵਾਲਾ ਆ। ਜੋ ਸਾਨੂੰ ਆਲੇ ਦੁਆਲੇ ਪਤਾ ਲੱਗਾ, EXPRESS ਇੱਕ ਬੱਸ ਆ ਰਹੀ ਸੀ ਤੇ ਇਹ ਚਾਰ ਟਰਾਲੀਆਂ ਇਕੱਠੀਆਂ ਜਾ ਰਹੀਆਂ ਸੀਗੀਆਂ। ਉਹਦੇ ਵਿੱਚ ਇਹ ਸਾਈਡ ਤੇ ਆਪਣੇ ਉਹਨੂੰ ਕ੍ਰਾਸ ਕਰ ਰਿਹਾ ਸੀਗਾ, ਇਹ ਉਹਦੇ ਵਿੱਚ ਇਹਦਾ ਉਹ ਬੱਸ ਦੇ ਵਿੱਚ ਜਾ ਕੇ ਵੱਜਿਆ, ਜਿਹੜੇ ਬੁਰੀ ਹਾਲਤ ਨਾਲ ਇਹਦੀ ਡੈਥ ਹੋ ਗਈ ਮੌਕੇ ਤੇ।
ਸਰ, ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀਗੇ?
ਇਹ ਹੁਸ਼ਿਆਰਪੁਰ ਤੋਂ ਮਾਲਪੁਰ ਵਾਲੀ ਸਾਈਡ ਨੂੰ ਜਾ ਰਿਹਾ ਸੀ, ਬੱਸ ਮਾਲਪੁਰ ਤੋਂ ਹੁਸ਼ਿਆਰਪੁਰ ਨੂੰ ਜਾ ਰਹੀ ਸੀ।
ਤੇ ਬੱਸ ਵਾਲਾ ਡਰਾਈਵਰ ਮੌਕੇ ਤੇ ਉਹ ਫੜ ਹੋ ਗਿਆ ਜਾਂ ਆਪੇ
ਹਾਂਜੀ, ਲੈ ਲਿਆ, ਆਪਣੇ ਹਿਰਾਸਤ 'ਚ ਲੈ ਲਿਆ।
ਕਬਜ਼ੇ 'ਚ ਲੈ ਲਿਆ ਹੋਇਆ?
ਹਾਂਜੀ, ਲੈ ਲਿਆ ਜੀ।
ਤੇ ਸਰ, ਕੀ ਕਾਰਵਾਈ ਕੀ ਬੱਸ ਤੇ ਕਰ ਰਹੀ ਹੈ?
ਅੱਗੇ ਹੁਣ ਤਫਤੀਸ਼ ਕਰਦੇ ਹਾਂ, ਉਹਦੇ ਵਿੱਚ ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ।
ਕੀ ਲੱਗ ਕਿਹਦੀ ਸੀਗੀ?
ਗਲਤੀ ਜਿਸ ਹਿਸਾਬ ਨਾਲ ਇਹ ਲੋਕਾਂ ਨੇ ਦੱਸਿਆ ਨਾ ਵੀ ਉਹ ਚਾਰ ਟਰਾਲੀਆਂ ਜਾ ਰਹੀਆਂ, ਉਹਨੂੰ ਕ੍ਰਾਸ ਕਰ ਰਿਹਾ ਸੀਗਾ ਤੇ ਗਲਤੀ ਤੇ ਇਸ ਸਤਨਾਮ ਸਿੰਘ ਦੀ ਲੱਗ ਰਹੀ, ਬੱਸ ਆਪਣੀ ਸਾਈਡ ਤੇ ਸੀ।
ਪਰ ਜਿਹੜੀ ਬੱਸ ਦੇ ਵਿੱਚ ਵਿਅਕਤੀ ਬੈਠੇ ਸਨ, ਉਹਨਾਂ ਦਾ ਵੀ ਕਹਿਣਾ ਕਿ ਬੱਸ ਵਾਲੇ ਨੇ ਕਿਹਾ ਸੀ ਦੋ ਵਾਰ ਹੌਲੀ ਚੱਲ, ਕਾਫੀ ਤੇਜ਼ ਸੀਗਾ।
ਉਹ ਕੋਈ ਨਹੀਂ, ਉਹਨਾਂ ਦੇ ਜੋ ਵੀ ਉਹਨਾਂ ਦੇ ਬਿਆਨ ਲੈ ਲੈਂਦੇ ਆ, ਉਹਦੇ ਵਿੱਚ ਦੇਖ ਲੈਂਦੇ ਹਾਂ।
ਕਿ ਇਦਾਂ ਤਾਂ ਨਹੀਂ ਕਿ ਸੱਤਾ ਦੇ ਵਿੱਚ ਜਿਹੜੀਆਂ ਬੱਸਾਂ ਨੇ ਐਮਐਲਏ ਦੀਆਂ ਹੋਣ ਕਾਰਨ ਕਿ ਕੋਈ
ਨਹੀਂ, ਇਦਾਂ ਦਾ ਸਾਨੂੰ ਪਤਾ ਹੀ ਨਹੀਂ ਕਿਹਦੀ ਬੱਸ ਹੈ। ਸਾਨੂੰ ਤਾਂ ਅਸੀਂ ਤਾਂ ਐਕਸਪ੍ਰੈਸ ਉੱਦਾਂ ਇਦਾਂ ਦਾ ਕੋਈ ਨਹੀਂ ਹੈ। ਅਸੀਂ ਤਾਂ ਆਪਣੇ ਉਹ ਬੱਸ ਜੋ ਵੀ ਉਹਦੀ ਡੈੱਡ ਬੋਡੀ ਉਹਨੂੰ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.